ਸਰ, ਆਹ ਤੁਹਾਡੇ ਇੱਕ ਤਾਂ ਆਪਣੀ ਪਾਰਟੀ ਦਾ ਨਾਮ ਕੀ, ਇੱਕ ਆਪਣਾ ਨਾਮ ਕੀ ਹੈ ਤੇ ਦੂਸਰਾ ਜਿਹੜੇ ਇੱਕ ਤੁਹਾਡੇ ਇੱਕ ਐਮਪੀ ਦੇ ਕੈਂਡੀਡੇਟ ਸੀਗੇ ਕਿਰਨ ਜੈਨ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸਿਟੀ ਖਰੜ ਥਾਣੇ ਵਿੱਚ, ਇਸ ਨੂੰ ਲੈ ਕੇ ਆਪਣਾ ਕੀ ਕਹਿਣਾ?
ਜੀ, ਮੇਰਾ ਨਾਮ ਅਰਵਿੰਦ ਗੌਤਮ ਹੈ ਜੀ। ਮੈਂ ਪਾਰਟੀ ਦਾ ਸੂਬਾ ਪ੍ਰਧਾਨ ਹੈ ਯੁਵਾ ਇਕਾਈ ਤੋਂ ਔਰ ਮੇਰੇ ਨਾਲ ਨੇ ਅਖਿਲੇਸ਼ ਸਿੰਘ ਜੀ, ਅਸ਼ਵਨੀ ਚੌਧਰੀ ਜੀ, ਅਰਵਿੰਦ ਗੁਪਤਾ ਜੀ। ਇਹ ਵੀ ਸਾਡੇ ਪਾਰਟੀ ਤੋਂ ਅਲੱਗ-ਅਲੱਗ ਅਹੁਦਿਆਂ ਤੋਂ ਸਾਡੇ ਇੱਥੇ ਇਹਨਾਂ ਦੇ ਮੋਹਾਲੀ ਦੇ ਪ੍ਰਧਾਨ ਨੇ। ਸੋ ਜਿਹੜੇ ਸਾਡੇ ਤੁਸੀਂ ਕੈਂਡੀਡੇਟ ਦੀ ਗੱਲ ਕਰਦੇ ਹੋ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸ਼੍ਰੀਮਤੀ ਕਿਰਨ ਜੈਨ ਜੀ ਸੀਗੇ, ਬਟ ਉਹਨਾਂ ਨੂੰ ਪਾਰਟੀ ਵੱਲੋਂ ਜਿਹੜੀ ਅਸਮਾਜਿਕ ਗਤੀਵਿਧੀਆਂ ਦੇ ਚੱਲਦੇ ਉਹਨਾਂ ਨੂੰ ਪਾਰਟੀ ਚੋਂ ਅੱਜ 25 ਮਈ 2024 ਨੂੰ ਨਿਸ਼ਕਾਸਿਤ ਕਰ ਦਿੱਤਾ ਗਿਆ ਹੈ, ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ।
ਸਰ, ਕਿਸ ਤਰੀਕੇ ਦੀ ਗਤੀਵਿਧੀਆਂ ਸੀ ਜਿਹੜੀ ਉਹ?
ਗਤੀਵਿਧੀਆਂ ਇਹ ਸੀਗੀਆਂ ਜੀ ਕਿ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਦੂਸਰੀ ਪਾਰਟੀਆਂ ਦੇ ਨਾਲ ਮਿਲ ਕੇ ਜੋ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਲੱਖ ਤੋਂ 1.5 ਲੱਖ ਸਾਡੇ ਵਰਕਰ ਨੇ ਜੀ, ਉਹਨਾਂ ਨੂੰ ਉਹ ਮਿਸਗਾਈਡ ਕਰ ਰਹੇ ਸੀਗੇ।
ਤੇ ਸਰ, ਉਹਨਾਂ ਦੀ ਇੱਕ ਐਫਆਈਆਰ ਦਰਜ ਕੀਤੀ ਗਈ ਹੈ, ਉਹਨਾਂ ਨੂੰ ਆਪਣੀ ਨੂੰਹ ਨੂੰ ਦਹੇਜ ਦੇ ਉਤਪੀੜਨ ਕਰਨ ਦਾ ਤੇ ਉਹਨਾਂ ਵੱਲੋਂ ਸੁਸਾਈਡ ਕਰ ਲਿਆ ਗਿਆ।
ਜੀ, ਉਹ ਉਹਨਾਂ ਦਾ ਘਰੇਲੂ ਮਾਮਲਾ ਹੈ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਜਿਹੜਾ ਪੀੜਿਤ ਪਰਿਵਾਰ ਹੈ, ਜੇ ਉਹ ਸਾਡੇ ਤੋਂ ਕੋਈ ਮਦਦ ਮੰਗੇਗਾ ਤਾਂ ਸ਼ਿਵ ਸੈਨਾ ਹਿੰਦੁਸਤਾਨ ਉਹਨਾਂ ਦੀ ਡਟ ਕੇ ਮਦਦ ਕਰੇਗੀ।